ਹਾਂਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀ ਸੈਕੰਡ ਕਾਉਂਸਲਿੰਗ ਆ ਚੁੱਕੀ ਆ ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਕੈਟਾਗਰੀ ਨੂੰ ਬੁਲਾਇਆ ਗਿਆ ਲੜਕਿਆਂ ਦੇ ਮੇਲ, ਜਾਣੀ ਕਿ ਨੰਬਰ ਇੱਕ ਹੈ ਡਿਸੇਬਲਡ ਤੇ ਨੰਬਰ ਦੋ ਹੈ ਪ੍ਰਾਈਵੇਟ ਸਕੂਲ। ਤਾਂ ਵੇਖ ਰਹੇ ਹੋ ਤੁਸੀਂ, ਡਿਸੇਬਲਡ ਦੇ ਵਿੱਚ ਜਿਹੜਾ ਬੱਚੇ ਨੇ ਇਹ ਤਕਰੀਬਨ ਜਿਨ੍ਹਾਂ ਨੂੰ ਬੁਲਾਇਆ ਗਿਆ ਉਹ ਪੰਜ ਹੀ ਬਣਦੇ ਨੇ, ਇੱਕ ਤੋਂ ਲੈ ਕੇ ਪੰਜ। ਸਭ ਤੋਂ ਪਹਿਲਾਂ ਇੱਕ ਸੌ ਤਿੰਨ ਨੰਬਰ ਵਾਲਾ, ਤਰਾਨਵੇਂ, ਸਤੱਤਰ, ਚੌਂਹਠ ਤੇ ਉਣਾਹਠ। ਪੰਜ ਬੱਚੇ ਡਿਸੇਬਲਡ ਵਾਲੇ ਬੁਲਾਏ ਗਏ ਨੇ ਜਿਹੜੇ ਹੈਗੇ ਆ ਇਸ ਕੈਟਾਗਰੀ ਨਾਲ ਸੰਬੰਧ ਰੱਖਦੇ ਨੇਗੇ। ਨੰਬਰ ਦੋ ਕੈਟਾਗਰੀ ਜਾਂਦੀ ਹੈ ਪ੍ਰਾਈਵੇਟ ਸਕੂਲਾਂ ਵਾਲੀ। ਪ੍ਰਾਈਵੇਟ ਸਕੂਲਾਂ ਵਾਲਿਆਂ ਦੀ ਜਿਹੜੀ ਸ਼ੁਰੂਆਤ ਹੁੰਦੀ ਆ ਉਹ ਦੇਖੋ ਆਪਾਂ ਐਸ ਆਰ ਨੰਬਰ ਇਹਨਾਂ ਨੇ ਪੰਜ ਤੋਂ ਬਾਅਦ ਅਠਾਰਾਂ ਹੀ ਪਾਤਾ ਜੀ ਸਿੱਧਾ, ਇੱਥੇ ਗਲਤੀ ਕੀਤੀ ਹੈਗੀ, ਛੇ ਆਉਣਾ ਸੀਗਾ ਐਸ ਆਰ ਨੰਬਰ, ਚਲੋ ਕੋਈ ਨਹੀਂ। ਤੇ ਮੈਰਿਟ ਨੰਬਰ ਹੈਗਾ ਇੱਕ, ਜਿਹੜਾ ਕਿ ਅਮਨਿੰਦਰ ਸਿੰਘ ਵਿਦਿਆਰਥੀ ਆ, ਇੱਕ ਸੌ ਚੌਂਤੀ ਨੰਬਰ ਨੇ। ਤੀਹ ਛੇ ਪੱਚੀ ਨੂੰ ਹੋਣੀ ਹੈ ਜੀ ਇਹ, ਅੱਠ ਵਜੇ ਦਾ ਟਾਈਮ ਦਿੱਤਾ ਹੋਇਆਗਾ। ਦੇਖ ਸਕਦੇ ਹੋ ਤੁਸੀਂ, ਮੈਂ ਹੌਲੀ ਹੌਲੀ ਚੱਲਦਾਗਾ ਸਕਰੀਨ 'ਤੇ ਤਾਂ ਕਿ ਤੁਸੀਂ ਆਪਣਾ ਰੋਲ ਨੰਬਰ ਇਹਦੇ ਵਿੱਚੋਂ ਲੱਭ ਸਕੋ। ਸੋ ਡਿਸੇਬਲਡ ਤੇ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਇੱਕ ਵਾਰ ਫੇਰ ਮੁੜ ਤੋਂ ਮੌਕਾ ਮਿਲਿਆਗਾ ਤੀਹ ਛੇ ਪੱਚੀ ਨੂੰ। ਤਾਂ ਸੰਬੰਧਿਤ ਸੈਂਟਰਾਂ 'ਤੇ ਜਾ ਕੇ ਤੁਸੀਂ ਆਪਣੀ ਕਾਉਂਸਲਿੰਗ ਕਰਵਾ ਸਕਦੇ ਹੋ ਤਾਂ ਕਿ ਕਿਸੇ ਪ੍ਰਕਾਰ ਦੀ ਤੁਹਾਨੂੰ ਜਿਹੜੀ ਸਮੱਸਿਆ ਨਾ ਆ ਸਕੇ। ਤਾਂ ਵੇਖ ਸਕਦੇ ਹੋਗੇ ਤੇ ਬਹੁਤ ਮੈਂ ਸਲੋ ਜਿਹਾ ਵੀਡੀਓ ਨੂੰ ਲੈ ਕੇ ਜਾ ਰਿਹਾ ਗਾ, ਜਿੱਥੇ ਵੀ ਤੁਹਾਡਾ ਨੰਬਰ ਬਣਦਾ ਗਾ ਉਸ ਨੂੰ ਜਿਹੜਾ ਦੇਖਿਆ ਜਾ ਸਕਦਾ ਗਾ। ਆਪਾਂ ਛੇ ਨੰਬਰ ਪੇਜ 'ਤੇ ਪਹੁੰਚੇ ਹਾਂ। ਅੱਗੇ ਆਪਾਂ ਇੱਕ ਸੌ ਛਿਆਨਵੇਂ ਨੰਬਰ 'ਤੇ ਆ ਗਏ ਐਸ ਆਰ, ਹਾਲਾਂਕਿ ਐਸ ਆਰ ਉੱਧਰ ਵੀ ਗਲਤ ਦਿੱਤੇ ਹੋਏ ਸੀਗੇ। ਮੈਰਿਟ ਨੰਬਰ ਹੀ ਵੇਖ ਲਈ, ਇੱਕ ਸੌ ਉਨਾਸੀ, ਅੱਸੀ, ਇਕਿਆਸੀ, ਛਿਆਹਠ ਛਿਆਹਠ ਅੰਕ ਵਾਲੇ ਆ ਗਏ, ਚੌਂਹਠ, ਤਰੇਹਠ, ਬਾਹਠ, ਇਕਾਹਠ ਅੰਕ ਵਾਲੇ ਆ ਗਏ ਬੱਚੇ। ਫੇਰ ਇਕਾਹਠ ਅੰਕ ਵਾਲੇ ਆ ਗਏ, ਸੱਠ, ਅਠਵੰਜਾ, ਸਤਵੰਜਾ, ਛਪੰਜਾ, ਚੁਰੰਜਾ, ਤਰਵੰਜਾ। ਸੋ ਜਿਹੜੇ ਕਿ ਪ੍ਰਾਈਵੇਟ ਸਕੂਲਾਂ ਵਾਲੇ ਦੋ ਸੌ ਬਿਆਲੀ ਬੱਚੇ ਬੁਲਾਏ ਆ ਜੀ ਲੜਕਿਆਂ ਵਿੱਚ, ਦੋ ਸੌ ਬਿਆਲੀ ਬੱਚੇ, ਲਾਸਟ ਵਾਲੇ ਬੱਚੇ ਦਾ ਤਰਵੰਜਾ ਨੰਬਰ ਬੜੇ ਬਣਦੇ ਨੇ। ਸੋ ਵੱਧ ਤੋਂ ਵੱਧ ਆਪਾਂ ਵੀਡੀਓ ਨੂੰ ਜਿਹੜਾ ਅੱਗੇ ਸ਼ੇਅਰ ਕਰੀਏ। ਜੇਕਰ ਚੈਨਲ 'ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਿਹੜੀ ਵੀਡੀਓ ਤੁਹਾਡੇ ਤੱਕ ਜਿਹੜੀ ਸਾਂਝੀ ਕੀਤੀ ਹੈਗੀ ਤਾਂ ਕਿ ਵਿਦਿਆਰਥੀਆਂ ਨੂੰ ਮਦਦ ਮਿਲਦੀ ਰਹੇ ਸਮੇਂ ਅਨੁਸਾਰ। ਸੋ ਲਾਈਕ ਕਮੈਂਟ ਨਾ ਕਰਨਾ ਭੁੱਲਣਾ, ਵੱਧ ਤੋਂ ਵੱਧ ਇਹਨੂੰ ਆਪਾਂ ਅੱਗੇ ਸ਼ੇਅਰ ਕਰੀਏ। ਸੈਕਿੰਡ ਕਾਉਂਸਲਿੰਗ ਜਿਹੜੀ ਆ ਗਈ ਤੀਹ ਛੇ ਪੱਚੀ ਨੂੰ ਡਿਸੇਬਲਡ ਤੇ ਪ੍ਰਾਈਵੇਟ ਕੈਟਾਗਰੀ ਦੇ ਬੱਚਿਆਂ ਦੀ ਜਿਹੜੀ ਉਹ ਹੋਣੀ ਹੈਗੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।